ਪਿਆਰ ਹਾਵੀ ਜਿਹੜਾ ਕਰ ਗਿਆ ਨਾ, ਜਾਂ ਤੇ ਉਹ ਮਰ ਜਾਊਗਾ ਜਾਂ ਉਹ ਪਾਗਲ ਹੋ ਜਾਊ। ਉਸ ਉਹ ਸਰੂਰ ਹੈ ਨਾ ਜਿਹੜਾ ਪਿਆਰ ਦੇ ਨਸ਼ੇ ਦਾ, ਉਹ ਅਲੱਗ ਹੈ, ਉਹਦਾ ਕੋਈ ਤੋੜ ਨਹੀਂ ਹੈ।
ਉਹ ਜਿਹੜਾ
ਜਿਹੜੇ ਨਾਲ ਦੇ ਮੇਰੇ ਦੋਸਤ ਉਸ ਟਾਈਮ ਤੇ ਉੱਥੇ ਸੀਗੇ, ਉਹ ਦੂਰ ਖੜੇ ਮੈਨੂੰ ਦੇਖ ਰਹੇ ਸੀਗੇ ਕਿ ਮੇਰੇ ਨਾਲ ਆਡੀਅੰਸ ਖੜ ਕੇ ਫੋਟੋ ਕਰਾ ਰਹੀ ਆ। ਮੈਂ ਆਈ ਵਾਸ ਗੈਟਿੰਗ ਇਮੋਸ਼ਨਲ ਕਿ ਯਾਰ ਆ ਮੇਰੀ ਜ਼ਿੰਦਗੀ ਬਦਲ ਗਈ ਇੱਕਦਮ, ਕਿ ਕੀ ਹੋ ਗਿਆ। ਸੋ ਬੜਾ ਖੂਬਸੂਰਤ ਰੱਖਿਆ, ਕਿਉਂਕਿ ਇੱਕ ਤਾਂ ਸਾਉਣ ਦੇ ਮਹੀਨੇ 'ਚ ਹੋਈ ਹਾਂ, ਸੱਤ ਅਗਸਤ, ਇਸ ਤੋਂ ਅੱਗੇ ਨਹੀਂ ਬੋਲੂੰਗੀ, ਠੀਕ ਹੈ। ਵੈਸੇ ਕੋਈ ਛੁਪਾਉਣ ਵਾਲੀ ਵੀ ਕਿਹੜੀ ਗੱਲ ਹੈ, ਸੱਤ ਅਗਸਤ ਉੱਨੀ ਸੌ ਪਚਾਨਵੇਂ।
ਹਾਂ ਹਾਂ ਨਹੀਂ। ਹੂੰ।
ਸੋ ਇੰਨਾ ਮੀਂਹ ਪਿਆ ਸੀ ਕਿ ਮੋਮ ਨੂੰ ਹਸਪੀਟਲ ਨਹੀਂ ਲੈ ਕੇ ਜਾਇਆ ਗਿਆ।
ਅੱਛਾ। ਅੱਛਾ।
ਸੋ ਬਹੁਤ ਮੀਂਹ ਸੀਗਾ ਤੇ ਫਿਰ ਮੈਂ ਮੇਰਾ ਬਰਥ ਘਰੇ ਹੋਇਆ, ਪਿੰਡ 'ਚ ਹੋਇਆ, ਘਰੇ ਹੋਇਆ।
ਹੂੰ। ਹੂੰ ਹੂੰ ਹੂੰ।
ਤੇ ਫਿਰ ਮੇਰੀ ਦਾਦੀ ਮੰਮਾ ਸਾਰੇ ਜਾਣੇ ਕਹਿੰਦੇ ਵੀ ਇੰਨਾ ਮੀਂਹ ਲੈ ਕੇ ਆਈ ਆ।
ਹੂੰ ਹੂੰ ਹੂੰ।
ਤੇ ਛੋਟੇ ਹੁੰਦੇ ਬਹੁਤ ਖੂਬਸੂਰਤ ਸੀ, ਹੁਣ ਤੇ ਚਲੋ ਕੀ ਕਹਾਂ ਮੈਂ। ਤੇ ਕਹਿੰਦੇ ਬਹੁਤ ਪਿਆਰਾ ਬੱਚਾ ਆ, ਤੇ ਮੰਮੀ ਕਹਿੰਦੇ ਮੈਂ ਇਹਦਾ ਨਾਮ ਸਾਵਨ ਰੱਖੂੰਗੀ।
ਤੂਫਾਨ ਹੈ।
ਤੂਫਾਨ, ਪਰ Sawan means it's it's like very romantic ਮੌਸਮ।
ਅ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਮੈਂ ਤੇਰੇ ਕੁਰਬਾਨ ਜਿਹੜੀ ਫਿਲਮ ਆ ਰਹੀ ਹੈ ਤਾਂ ਉਸਦੇ ਅ, ਅਦਾਕਾਰਾ ਆਰਟਿਸਟ ਸਾਡੇ ਨਾਲ ਹੈਗੇ ਨੇ, ਐਕਟਰਸ Sawan Rupowali, ਜਿਨ੍ਹਾਂ ਦੀ ਅਸੀਂ ਕੁਝ ਜ਼ਿੰਦਗੀ ਦੀਆਂ ਗੱਲਾਂ ਵੀ ਕਰਾਂਗੇ, ਕਿਉਂਕਿ ਸਾਵਨ ਨਾਂ ਹੀ ਬਹੁਤ ਸੋਹਣਾ ਹੈਗਾ ਹੈ। ਗਰਮੀ ਆ ਰਹੀ ਹੈ ਤੇ ਅੱਗੇ ਅੱਗੇ ਤੇ ਉਹ ਵੀ ਜਾਣਾਂਗੇ। ਤੇ ਫਿਲਮ ਬਾਰੇ ਪਹਿਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਫਿਲਮ ਬਾਰੇ ਕਿੱਦਾਂ ਦਾ ਤਜਰਬਾ ਰਿਹਾ, ਕਿਉਂਕਿ ਤੁਸੀਂ ਤਾਂ ਅਸੀਂ ਕਹਿੰਦੇ ਨੈਸ਼ਨਲ ਅਵਾਰਡਡ ਫਿਲਮਾਂ ਸੀ, ਹਰਜੀਤੇ ਦੀ ਗੱਲ ਕਰੀਏ, ਬਹੁਤ ਵੱਡੀ ਫਿਲਮ ਤੁਸੀਂ ਕੰਮ ਕੀਤਾ ਹੈ। ਤੁਹਾਨੂੰ ਅੱਜ ਵੀ ਲੋਕ ਦਾਨੀ ਸੱਜਣਾ ਦੇ ਨਾਂ ਤੇ ਜਾਣਦੇ ਹੋਣਗੇ ਵੀ ਤੁਸੀਂ ਉਸ ਸਮੇਂ ਉਹਨਾਂ ਨੂੰ ਖੁਰਾਕਾਂ ਖਵਾਈਆਂ, ਬਦਾਮ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਫਿਲਮ ਆ ਰਹੀ ਹੈ ਜੀ ਮੈਂ ਤੇਰੇ ਕੁਰਬਾਨ, ਤੇ ਮੈਂ ਬਹੁਤ ਐਕਸਾਈਟਿਡ ਹਾਂ ਇਸ ਫਿਲਮ ਲਈ।
ਹੂੰ ਹੂੰ
ਮੈਂ ਆਪਣੀ ਹਰ ਫਿਲਮ ਲਈ ਬਹੁਤ ਐਕਸਾਈਟਿਡ ਹੁੰਦੀ ਹਾਂ।
ਹੂੰ
ਸੋ ਉਨੀ ਐਕਸਾਈਟਮੈਂਟ ਜਿੰਨੀ ਹਰਜੀਤਾ ਟਾਈਮ ਸੀ ਮੈਨੂੰ ਉਸ ਟਾਈਮ ਤੇ ਜਦੋਂ ਇੰਟਰਵਿਊ ਕਰ ਰਹੀ ਸੀ, ਸੇਮ ਐਕਸਾਈਟਮੈਂਟ ਮੈਨੂੰ ਮੈਂ ਤੇਰੇ ਕੁਰਬਾਨ ਲਈ ਵੀ ਆ।
ਹੂੰ ਹੂੰ ਹੂੰ
ਮੈਂ ਬਹੁਤ ਐਕਸਾਈਟਿਡ ਹਾਂ, ਬਹੁਤ ਮਿਹਨਤ ਕੀਤੀ ਆ ਪੂਰੀ ਟੀਮ ਨੇ ਫਿਲਮ ਬਣਾਉਣ 'ਚ, ਇੱਕ ਇੱਕ ਬੰਦੇ ਨੇ ਆਪਣਾ ਪੂਰੀ ਸ਼ਿੱਦਤ ਨਾਲ ਆਪਣਾ ਇਨਵੋਲਵਮੈਂਟ ਇਹਦੇ 'ਚ ਦਿਖਾਈ ਹੈ।
ਹੂੰ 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 ਬਿਲਕੁਲ। ਹੂੰ
ਸੋ ਇੱਕ ਪਿਆਰ ਨੂੰ ਐਕਸਪਲੋਰ ਕੀਤਾ ਗਿਆ ਫਿਲਮ ਦੇ ਵਿੱਚ।
ਮ- ਮਤਲਬ ਕਲਾਕਾਰ ਜਿਵੇਂ ਕਹਿੰਦੇ ਨੇ, ਹਰ ਇੱਕ ਉਹਦੇ ਵਾਸਤੇ ਕਿਰਦਾਰ ਜਿਹੜਾ ਹੁੰਦਾ ਬੜਾ ਇੰਪੋਰਟੈਂਟ ਹੁੰਦਾ, ਕਿਉਂਕਿ ਉਹਦੇ ਵਾਸਤੇ ਕੋਈ ਬੇਈਮਾਨੀ ਨਹੀਂ ਹੁੰਦੀ, ਕਿਉਂਕਿ ਉਹਨੇ ਆਪਦੇ ਵਾਸਤੇ ਕੀਤਾ ਹੁੰਦਾ, ਇਹ ਆਪਦੇ ਇਹ ਨਹੀਂ ਹੈਗਾ ਕਿਸੇ ਵਾਸਤੇ ਨਹੀਂ ਹੈਗਾ।
ਜੀ, ਕਿਸੇ ਵਾ ਮੈਨੂੰ ਲੱਗਦਾ ਕਿ ਕਿਸੇ ਵੀ ਪਰਸਨ ਨੂੰ ਬੇਈਮਾਨ ਆਪਣੇ ਲਈ ਕੀ ਬੇਈਮਾਨ ਹੋਵੋਗੇ ਤੁਸੀਂ?
ਹੂੰ ਹੂੰ ਹੂੰ
ਸੋ ਤੁਹਾਡੇ ਬੈਟਰਮੈਂਟ ਲਈ ਆ। ਸੋ ਸਾਰਿਆਂ ਨੇ ਇਮਾਨਦਾਰੀ ਨਾਲ ਪੂਰਾ ਇਨਵੋਲਵ ਹੋ ਕੇ ਫਿਲਮ ਦੇ ਵਿੱਚ ਆਪਣਾ ਵਕਤ, ਆਪਣਾ ਟਾਈਮ, ਆਪਣੀ ਇਨਵੋਲਵਮੈਂਟ ਦਿਖਾਈ ਹੈ।
ਹੂੰ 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 ਮਤਲਬ ਚਲੋ ਪਿਆਰ ਦੀ ਕਹਾਣੀਆਂ ਹੈਗੀਆਂ ਨੇ, ਚਲੋ ਪਿਆਰ ਹੁੰਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਅਗਾਂਹ ਵੀ ਟੁੱਟਦੇ ਰਹਿਣਗੇ, ਹੁੰਦੇ ਰਹਿਣਗੇ।
ਉਹ ਤਾਂ ਹੈ ਹੀ ਹੈ, ਇਹੀ ਜ਼ਿੰਦਗੀ ਹੈ। ਮੈਨੂੰ ਲੱਗਦਾ ਕਿ ਇੱਦਾਂ ਹੀ ਜ਼ਿੰਦਗੀ ਜਿਹੜੀ ਆ ਖਤਮ ਹੁੰਦੀ ਹੈ।
ਆਹੋ, ਕਈ ਸੱਚੇ ਪਿਆਰ ਤੋੜ ਚੜ੍ਹ ਜਾਂਦੇ ਨੇ, ਉਹਨਾਂ ਦੀ ਲੋਕੀ ਸਿਫਤਾਂ ਕਰਦੇ ਕਰਦੇ ਨੇ, ਜਦੋਂ ਨਹੀਂ ਚੜ੍ਹਦੇ ਫਿਰ ਲੋਕੀ ਗਾਲਾਂ ਕੱਢਦੇ ਨੇ।
ਤਾਂ ਹੈ ਇਹ ਬਿਲਕੁਲ।
ਰੀਲਾਂ ਫਿਰ ਸੈਡ Song ਲਾ ਕੇ ਰੀਲਾਂ ਬਣਦੀਆਂ ਨੇ।
ਮੈਂ <laughs>
ਆਈਆਂ ਕਦੇ?
ਨਹੀਂ, ਬਿਲਕੁਲ ਨਹੀਂ। ਪਿਆਰ ਨੂੰ ਹਾਵੀ ਜਿਹੜਾ ਕਰ ਗਿਆ ਨਾ, ਜਾਂ ਤੇ ਉਹ ਮਰ ਜਾਊਗਾ ਜਾਂ ਉਹ ਪਾਗਲ ਹੋ ਜਾਊਗਾ।
ਹਾਂ,
ਤੇ ਮੈਂ ਇੰਡਸਟਰੀ 'ਚ ਕੰਮ ਕਰਨਾ ਹਲੇ, ਨਾ ਮੈਂ ਮਰਨਾ ਨਾ ਮੈਂ ਪਾਗਲ ਹੋਣਾ।
ਪਰ ਹੈਵੀ ਤਾਂ ਕਿਸੇ ਚੀਜ਼ ਨੂੰ ਵੀ ਆਪਾਂ ਕ- ਕਿਸੇ ਚੀਜ਼ ਨੂੰ ਹੋਣ ਦੇਈਏ ਤਾਂ ਚਾਹੇ ਉਹ ਨਸ਼ਾ ਪਿਆਰ ਦਾ ਹੋਵੇ, ਚਾਹੇ ਉਹ ਨਸ਼ਾ ਵੈਸੇ ਹੋਵੇ, ਹਰ ਚੀਜ਼ ਮਾੜੀ ਹੈਗੀ ਸਾਡੇ ਵਾਸਤੇ।
ਹਾਂਜੀ ਬਿਲਕੁਲ, ਪਰ ਪਿਆਰ ਦਾ ਨਸ਼ਾ ਜਿਹਨੂੰ ਹੋ ਗਿਆ ਉਹ ਨਹੀਂ ਉਤਰਦਾ ਫਿਰ।
ਹੂੰ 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 ਅੱਛਾ, ਮਤਲਬ ਉਹ ਉਹ ਜਿਹੜਾ ਹਾਂ,
ਉਸ ਉਹ ਸਰੂਰ ਹੈ ਨਾ ਜਿਹੜਾ ਪਿਆਰ ਦੇ ਨਸ਼ੇ ਦਾ, ਉਹ ਅਲੱਗ ਹੈ, ਉਹਦਾ ਕੋਈ ਤੋੜ ਨਹੀਂ ਹੈ।
ਤੁਹਾਡੀ ਗੱਲਾਂ ਸੁਣ ਕੇ ਸਾਨੂੰ ਸਰੂਰ ਚੜਨ ਲੱਗ ਗਿਆ।
<laughs> ਮੈਂ ਤਾਂ ਮੈਂ ਤੇਰੇ ਕੁਰਬਾਨ ਦੀ ਗੱਲ ਕਰ ਰਹੀ ਹਾਂ ਕਿ ਉਹਦੇ ਵਿੱਚ ਜਦੋਂ ਤੁਸੀਂ ਪਿਆਰ ਮੁਹੱਬਤ ਦੇਖੋਗੇ, ਆ ਉਹਦਾ ਜਿਹੜਾ ਇੱਕ ਨਸ਼ਾ ਹੈ ਪਿਆਰ ਮੁਹੱਬਤ ਦਾ, ਬਾਕਮਾਲ।
ਹੂੰ ਤੁਹਾਡੀ ਆਵਾਜ਼ ਤਾਂ ਕਲਾਕਾਰਾਂ ਲਈ ਵੈਸੇ ਹੈਗੀ ਹੈ, ਕਸ਼ਿਸ਼ ਜਿਵੇਂ ਹੁੰਦੀ ਨਾ ਆਵਾਜ਼ ਦੇ ਵਿੱਚ, ਤੁਹਾਨੂੰ ਸ਼ਾਇਦ ਪਹਿਲਾਂ ਹੀ ਕਿਸੇ ਨੇ ਕਿਹਾ ਹੋਵੇ।
ਕਸ਼ਿਸ਼ ਤੇ ਨਹੀਂ, ਮਤਲਬ ਹਸਕੀ ਥੋੜੀ ਆਵਾਜ਼ ਆ ਮੇਰੀ, ਬੈਠੀ ਆ, ਮੈਂ ਤਾਂ ਇਹ ਕਹਿੰਦੀ ਹਾਂ, ਮਤਲਬ ਮੇਰੀ ਆਵਾਜ਼ ਤਾਂ ਮੈਨੂੰ ਪਸੰਦ ਨਹੀਂ ਹੈ ਮੈਂ ਕੋਈ, ਕਿਉਂਕਿ ਮੈਨੂੰ ਪ੍ਰੋਬਲਮ ਆਉਂਦੀ ਆ, ਮੈਨੂੰ ਥੋੜਾ ਜ਼ਿਆਦਾ ਹੋਰ।
ਨਹੀਂ ਤੁਹਾਨੂੰ ਕਈ ਚੀਜ਼ਾਂ ਕਿਸੇ ਨੂੰ ਆਪ ਨੂੰ ਪਸੰਦ ਨਹੀਂ, ਦੂਜਿਆਂ ਨੂੰ ਪਸੰਦ ਆ ਜਾਂਦੀਆਂ ਨੇ।
ਹਾਂ, ਇਹ ਹੋ ਸਕਦਾ, ਇਹ ਹੋ ਸਕਦਾ, but thank you, thank you for compliment.
Harjeeta ਅੱਜ ਵੀ ਅਸੀਂ ਜਦੋਂ ਦੇਖਦੇ ਹਾਂ ਨਾ ਤੇ ਐਂ ਲੱਗਦਾ ਕਿ ਅੱਜ ਹੀ ਲਾਂਚ ਹੋਈ ਸੀ ਤੇ ਅੱਜ ਹੀ ਮਤਲਬ ਉਹ ਫਿਲਮ ਆਈ ਹੈ, ਜਦੋਂ ਮਰਜ਼ੀ ਦੇਖ ਲਈਏ। ਤੇ ਜਿਹੜਾ ਤੁਸੀਂ ਉਹਦੇ 'ਚ ਰੋਲ ਨਿਭਾਏ ਹੈਗੇ ਆ, ਉਸ ਤੋਂ ਬਾਅਦ ਕੀ ਮਹਿਸੂਸ ਹੋਇਆ ਸੀ ਜਦੋਂ ਫਿਲਮ ਹਿੱਟ ਹੋਈ, ਨਾਲ ਦੀ ਨਾਲ ਤੁਹਾਡਾ ਡੈਬਿਊ ਸੀ, ਕੀ ਉਸ ਸਮੇਂ ਤੇ ਕੋਈ ਐਕਸਾਈਟਮੈਂਟ ਦੱਸੋ ਕੋਈ?
ਮੈਨੂੰ ਨਹੀਂ, ਐਕਚੁਅਲੀ ਮੈਨੂੰ ਨਹੀਂ ਪਤਾ ਸੀਗਾ ਕਿ ਡੈਬਿਊ ਹੋਣਾ, ਕਿਉਂਕਿ ਉਸ ਟਾਈਮ ਤੇ ਆਈ ਵਾਸ ਲਾਈਕ ਕਾਲਜ ਤੋਂ ਹਲੇ ਮੈਂ ਨਿਕਲੀ ਸੀਗੀ, ਵੀਹ ਇੱਕੀ ਬਾਈ, ਮਤਲਬ ਇੱਕੀ ਬਾਈ ਸਾਲ ਦੀ ਸੀਗੀ ਮੈਂ।
ਹੂੰ
ਡੈਬਿਊ ਕੀ ਹੁੰਦਾ ਆ, ਇੰਨਾ ਵੱਡਾ ਡੈਬਿਊ, ਇਸ ਚੀਜ਼ ਨੂੰ ਮੈਂ ਫੀਲ ਹੀ ਨਹੀਂ ਕੀਤਾ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇੱਦਾਂ ਦਾ ਫੀਲ ਹੁੰਦਾ।
ਹੂੰ ਹੂੰ ਅੱਛਾ।
ਉਹ ਇੱਕਦਮ ਹੀ ਮੇਰੇ ਕਾਲਜ ਲਾਈਫ ਤੋਂ ਨਿਕਲ ਕੇ ਮੇਰਾ ਲਾਸਟ ਐਗਜ਼ਾਮ ਦੇ ਕੇ ਸੈੱਟ 'ਤੇ ਪ੍ਰੀਮੀਅਰ 'ਤੇ ਪਹੁੰਚਣਾ ਅਤੇ ਪ੍ਰੀਮੀਅਰ 'ਤੇ ਪਹੁੰਚ ਕੇ ਆਡੀਅੰਸ ਦੀ ਮੇਰੇ ਨਾਲ ਫੋਟੋਜ਼ ਕਰਵਾਉਣੀਆਂ, ਉਹ ਮੇਰੇ ਲਈ ਮਿਰੇਕਲ ਸੀ, ਇੱਕਦਮ ਜ਼ਿੰਦਗੀ ਬਦਲ ਗਈ ਮੇਰੀ।
ਹੂੰ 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 ਤੁਸੀਂ ਸੋਚ ਰਹੇ ਹੋਣੇ, ਤੁਹਾਡੇ ਸੁਪਨਾ ਹੀ ਹੁੰਦਾ ਨਾ ਬੰਦਾ ਨਾਲ ਇੱਧਰ ਉੱਧਰ।
ਮਤਲਬ ਮੈਨੂੰ ਹਲੇ ਵੀ ਯਾਦ ਆ, ਉਹ ਯਾਦ ਆ ਉਹ ਸੀਨ ਕਿ ਮੇਰੇ ਜਿਹੜੇ ਨਾਲ ਦੇ ਮੇਰੇ ਦੋਸਤ ਉਸ ਟਾਈਮ 'ਤੇ ਉੱਥੇ ਸੀਗੇ, ਉਹ ਦੂਰ ਖੜ੍ਹੇ ਮੈਨੂੰ ਦੇਖ ਰਹੇ ਸੀਗੇ ਕਿ ਮੇਰੇ ਨਾਲ ਆਡੀਅੰਸ ਖੜ੍ਹ ਕੇ ਫੋਟੋ ਕਰਾ ਰਹੀ ਆ।
ਹੂੰ ਹੂੰ
ਮੁੰਡਾ ਆਈ ਵਾਸ ਗੈਟਿੰਗ ਇਮੋਸ਼ਨਲ ਕਿ ਯਾਰ ਆਹ ਮੇਰੀ ਜ਼ਿੰਦਗੀ ਬਦਲ ਗਈ ਇੱਕਦਮ, ਕਿ ਕੀ ਹੋ ਗਿਆ। ਸੋ ਬੜਾ ਖੂਬਸੂਰਤ ਟਾਈਮ ਸੀ ਉਹ।
ਜਦੋਂ ਕਹਿੰਦੇ ਨੇ ਅਹ, ਬਨੇਰਾ ਕਿਸੇ ਹੋਰ ਦਾ ਤੇ ਰ- ਕਹਿੰਦੇ ਨੇ ਉਹ ਮੈਨੂੰ ਕਹਾਵਤ ਹੀ ਭੁੱਲ ਗਈ ਹੁਣ ਜਿਹੜੀ ਤੁਸੀਂ ਵਿੱਚ ਦਾਨੀ ਸੱਜਣ ਬਣੇ ਹੋਏ ਸੀ ਫਿਲਮ।
ਤੁਹਾਨੂੰ ਦਾਨੀ ਸੱਜਣ ਵਰਡ ਨਾਲ I think ਕਾਫੀ ਪਿਆਰ ਮੁਹੱਬਤ ਆ।
ਹਾਂ, ਪਿਆਰ ਨਹੀਂ, ਪੰਜਾਬ 'ਚ ਹੀ ਕਹਿੰਦੇ ਨੇ, ਭਾਵੇਂ ਉਹ ਸੇਵਾ ਫਿਲਮ ਵਿੱਚ ਹੋਵੇ, ਭਾਵੇਂ ਉਹ ਕਿਸੇ ਦੀ ਹੋਵੇ, ਕਿਸੇ ਨੂੰ ਖ- ਖਵਾਉਣਾ ਕੋਈ ਸੌਖੀ ਗੱਲ ਹੈਗੀ ਹੈ?
ਉਹ ਤਾਂ ਹੈ, ਉਹ ਕਰੈਕਟਰ ਹੀ ਬਹੁਤ ਅੱਛਾ ਸੀਗਾ, ਬਹੁਤ ਪਿਆਰਾ ਕਰੈਕਟਰ ਸੀਗਾ, ਲੋਕਾਂ ਨੇ ਉਹਨੂੰ ਪਿਆਰ ਵੀ ਬਹੁਤ ਦਿੱਤਾ। ਮਤਲਬ ਈਵਨ ਕਿ ਤੁਸੀਂ ਤਾਂ ਕੰਪਲੀਮੈਂਟ ਕੀਤਾ ਹੀ ਹੈ, ਲੋਕ ਜਿੱਦਾਂ ਕਿ ਬਦਾਮ ਖਵਾਇਆ, ਅੰਡੇ ਖਵਾਏ, ਸੋ ਯਾਦ ਰਹਿ ਜਾਂਦੇ ਆ ਕੁਝ ਕਰੈਕਟਰਸ।
ਉਸ ਤੋਂ ਬਾਅਦ ਐਮੀ ਨਾਲ ਹੋਇਆ ਕਦੇ ਵਾਸਤਾ ਹੋਇਆ, ਮਿਲੇ ਕਦੇ?
ਹਾਂਜੀ ਹਾਂਜੀ ਬਿਲਕੁਲ, ਅਸੀਂ ਬਹੁਤ ਵਾਰੀ ਬਹੁਤ ਇੰਟਰਵਿਊਜ਼ 'ਚ, ਬਹੁਤ ਪ੍ਰੀਮੀਅਰਸ 'ਤੇ ਅਸੀਂ ਮਿਲਦੇ ਰਹਿੰਦੇ ਹਾਂ।
ਅੱਛਾ। ਹੂੰ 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 ਆਂਡੇ ਬਦਾਮ ਖਵਾਏ, ਪਰ ਐਮੀ ਮੈਨੂੰ ਲੱਗਦਾ ਆਂਡੇ ਬਦਾਮਾਂ ਨਾਲ ਬੰਦਾ ਮੋਟਾ ਹੁੰਦਾ, ਉਹ ਪਤਲੇ ਹੋ ਗਏ ਉਲਟਾ ਮੈਨੂੰ ਲੱਗਦਾ।
ਅੱਛਾ, ਮੈਨੂੰ ਨਹੀਂ ਸੀ ਪਤਾ।
ਮੈਨੂੰ ਨਹੀਂ ਪਤਾ, ਉਹ ਕਾਫੀ ਟਾਈਮ ਹੋ ਗਿਆ ਮੈਨੂੰ।
ਨਹੀਂ, ਉਹਨਾਂ ਦੀ ਫੋਟੋ ਦੇਖਦੇ ਨੇ, ਕੱਪੜੇ ਡਰੈਸਿੰਗ ਵੇਖਦੇ ਰਹਿੰਦਾ ਵੀ ਉਹ ਪਤਲੇ ਪਤਲੇ ਲੱਗ ਰਹੇ ਨੇ ਅੱਜ ਕੱਲ੍ਹ।
ਅੱਛਾ, ਬਿਲਕੁਲ, ਅੱਜ ਕੱਲ੍ਹ ਤੇ ਫਿਟਨੈਸ ਦਾ ਟ੍ਰੈਂਡ ਵੀ ਚੱਲ ਰਿਹਾ ਤੇ ਹੋਣਾ ਵੀ ਚਾਹੀਦਾ, ਬਹੁਤ ਚੰਗੀ ਗੱਲ ਹੈ।
ਅੱਜ ਕੱਲ੍ਹ ਵੈਸੇ ਟ੍ਰੈਂਡ ਜਿਵੇਂ ਉਹਨਾਂ ਤੁਹਾਡੇ ਆਂਡੇ ਤੇ ਬਦਾਮਾਂ ਨੂੰ ਲੀਨ ਕਰਨ 'ਚ ਵਰਤੋਂ ਕੀਤੀ ਹੋਣੀ ਨਾ ਉਹਨਾਂ ਹੈਂ।
ਬਿਲਕੁਲ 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 ਬਿਲਕੁਲ, ਕਹਿ ਸਕਦੇ ਹਾਂ ਆਪਾਂ, ਹਾਂਜੀ।
ਹਾਂ।
ਵਾਹ।
ਤੇ ਅਸੀਂ ਹੁਣ ਜਿਹੜਾ ਸਾਵਨ ਬੜਾ ਸੋਹਣਾ ਨਾਮ ਹੈਗਾ, ਇਹ ਨਾਂ ਦੀ ਅਸੀਂ ਫੁੱਲ ਪਰਿਭਾਸ਼ਾ ਤੇ ਇਹਦਾ ਮਤਲਬ ਜਾਣਨਾ ਚਾਹਾਂਗੇ। ਨਾਮ ਬਚਪਨ ਤੋਂ ਸੀ ਜਾਂ ਕਦੋਂ ਰੱਖਿਆ ਗਿਆ, ਕੀ ਕਾਰਨ ਸੀ ਇਸ ਪਿੱਛੇ?
Actually thanks to my mom, ਮੇਰੇ ਮੰਮਾ ਨੇ ਮੇਰਾ ਨਾਮ ਸਾਵਨ ਰੱਖਿਆ ਕਿਉਂਕਿ ਇੱਕ ਤਾਂ ਸਾਉਣ ਦੇ ਮਹੀਨੇ 'ਚ ਹੋਈ ਹਾਂ, ਸੱਤ ਅਗਸਤ।
ਹੂੰ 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 ਹਾਂ ਹਾਂ ਨਹੀਂ।
ਇਸ ਤੋਂ ਅੱਗੇ ਨਹੀਂ ਬੋਲੂੰਗੀ, ਠੀਕ ਹੈ? ਵੈਸੇ ਕੁਛ ਛੁਪਾਉਣ ਵਾਲੀ ਵੀ ਕਿਹੜੀ ਗੱਲ ਹੈ, ਸੱਤ ਅਗਸਤ ਉੱਨੀ ਸੌ ਪਚਾਨਵੇਂ।
ਹੂੰ ਹੂੰ
ਸੋ ਇੰਨਾ ਮੀਂਹ ਪਿਆ ਸੀ ਕਿ ਮੋਮ ਨੂੰ ਹਸਪੀਟਲ ਨਹੀਂ ਲੈ ਕੇ ਜਾਇਆ ਗਿਆ।
ਅੱਛਾ। ਅੱਛਾ।
ਸੋ ਬਹੁਤ ਮੀਂਹ ਸੀਗਾ ਤੇ ਫਿਰ ਮੈਂ ਮੇਰਾ ਬਰਥ ਘਰੇ ਹੋਇਆ, ਪਿੰਡ 'ਚ ਹੋਇਆ, ਘਰੇ ਹੋਇਆ।
ਹੂੰ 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 ਹੂੰ
ਤੇ ਫਿਰ ਮੇਰੀ ਦਾਦੀ ਮੰਮਾ ਸਾਰੇ ਜਾਣੇ ਕਹਿੰਦੇ ਵੀ ਇੰਨਾ ਮੀਂਹ ਲੈ ਕੇ ਆਈ ਆ।
ਹੂੰ ਹੂੰ ਹੂੰ
ਤੇ ਛੋਟੇ ਹੁੰਦੇ ਬਹੁਤ ਖੂਬਸੂਰਤ ਸੀ, ਹੁਣ ਤੇ ਚਲੋ ਕੀ ਕਹਾਂ ਮੈਂ। ਤੇ ਕਹਿੰਦੇ ਬਹੁਤ ਪਿਆਰਾ ਬੱਚਾ ਆ, ਤੇ ਮੰਮੀ ਕਹਿੰਦੇ ਮੈਂ ਇਹਦਾ ਨਾਮ ਸਾਵਨ ਰੱਖੂੰਗੀ ਵੀ ਸਾਉਣ ਦੇ ਮਹੀਨੇ ਚ ਆਈ ਹੈ ਤੇ ਸਾਵਨ ਹੀ ਇਹਦਾ ਨਾਮ।
ਹੂੰ ਅੱਛਾ। ਅੱਛਾ।
ਤੇ ਫਿਰ ਇਸ ਲਈ ਥੋੜਾ ਮੁੰਡਿਆਂ ਵਾਲਾ ਨਾਮ ਆ, ਬਟ ਉਹਦੇ ਪਿੱਛੇ ਇੱਕ ਹਿਸਟਰੀ ਆ ਕਿਉਂ ਨਾਮ ਰੱਖਿਆ ਗਿਆ ਸਾਵਨ।
ਅੱਛਾ। ਹੂੰ।
ਇਸ ਲਈ ਰੱਖਿਆ ਗਿਆ ਕਿਉਂਕਿ ਘਰ ਹੋਈ ਆ, ਸਾਉਣ ਦੇ ਮਹੀਨੇ 'ਚ ਹੋਈ ਆ।
ਉਹਨਾਂ ਨੇ ਇਹ ਨਹੀਂ ਕਿਹਾ ਪੰਜਾਬੀ ਜਿਵੇਂ ਕਪੱਤੀ ਮੀਂਹ ਲੈ ਕੇ ਆਈ ਹੈ?
<laughs> ਪਹਿਲਾ ਬੱਚਾ ਸੀ ਘਰ 'ਚ, ਬਹੁਤ ਖੁਸ਼ੀਆਂ ਸੀ ਤੇ ਬਹੁਤ ਐਕਸਾਈਟਿਡ ਸੀਗੇ ਉਹ ਸਾਰੇ ਜਾਣੇ।
ਅੱਛਾ। ਹੁਣ ਹੁਣ ਵੀ ਸਾਵਣ ਦੀ ਵਰਤੋਂ ਹੁੰਦੀ ਜਦੋਂ ਕਿਸੇ ਇਸ ਦਾ ਲੋੜ ਹੋਵੇ, ਸਾਵਣ ਨੂੰ ਬੁਲਾਓ ਤੇ ਮੀਂਹ ਦਾ ਆ ਜਾਏਗਾ।
ਈਵਨ ਕਿ ਹੁਣ ਮੈਨੂੰ ਇਹ ਆਪਣੇ ਆਪ ਤੇ ਇੰਨਾ ਕੌਨਫੀਡੈਂਸ ਆ ਗਿਆ, ਮੈਂ ਕਈ ਵਾਰੀ ਜਿੱਦਾਂ ਹੁਣ ਬੰਬੇ ਤੋਂ ਵੀ ਪੰਜਾਬ ਆਵਾਂ ਨਾ ਤੇ ਮੀਂਹ ਪੈ ਹੀ ਜਾਂਦਾ, ਬੱਦਲ ਆ ਜਾਂਦੇ ਆ, ਤੇ ਇੰਨਾ ਕੌਨਫੀਡੈਂਸ ਆ ਗਿਆ ਮੈਂ ਕਈ ਵਾਰੀ ਸੈੱਟ ਤੇ ਉੱਦਾਂ ਹੀ ਮਜ਼ਾਕ ਕਰਨ ਲੱਗ ਜਾਂਦੀ ਸਾਰਿਆਂ ਨੂੰ।
ਅੱਛਾ। ਬੱਦਲ।
ਮੈਂ ਕਿਹਾ ਹਾਂਜੀ, ਸਾਰਿਆਂ ਨੂੰ ਸੈੱਟ ਤੇ ਕਹਿਣ ਲੱਗ ਜਾ, ਹਾਂਜੀ ਗਰਮੀ ਲੱਗ ਰਹੀ ਹੈ, ਮੇਰੇ ਗੋਡ ਨਾਲ ਸਿੱਧੀ ਕਨੈਕਸ਼ਨ ਆ, ਮੀਂਹ ਪਵਾ ਦਈਏ, ਚਲੋ ਵੀ ਮੀਂਹ ਲੈ ਆਓ।
ਸਾਵਣ।
ਤੇ ਇੱਦਾਂ ਹੁੰਦਾ ਹੈ, ਰੀਅਲੀ ਬਹੁਤ ਵਾਰ ਹੋਇਆ।
ਅੱਛਾ। ਤੇ ਚਲੋ ਮੇਰਾ ਆਖਰੀ ਸਵਾਲ ਹੈਗਾ ਵੀ ਉਹ ਵੀ ਫਨੀ, ਕਹਿੰਦੇ ਵੀ ਜਿਹੜੀ ਕੁੜੀਆਂ ਕਹਿੰਦੇ ਪਹਿਲਾਂ ਹੁੰਦਾ ਸੀ, ਕਹਿੰਦੇ ਜਿਹੜੇ ਲੋਹਾਂਡੀਆਂ ਵੱਡੇ ਵੱਡੇ ਭਾਂਡੇ ਚੱਟ ਚੱਟ ਖਾ ਜਾਂਦੀਆਂ ਨੇ, ਕਹਿੰਦੇ ਉਹਨਾਂ ਦੇ ਵਿਆਹਾਂ ਤੇ ਮੀਂਹ ਆਉਂਦੇ। ਹੁਣ ਤੁਹਾਡਾ ਤਾਂ ਵੈਸੇ ਸਾਵਣ ਹੈਗਾ, ਤੁਹਾਡੇ ਤਾਂ ਵਿਆਹ ਤੇ ਮੀਂਹ, ਤੁਹਾਡਾ ਤਾਂ ਵਿਆਹ ਹੀ ਸਾਰਾ ਮੀਂਹ ਚ ਲੰਘ ਗਿਆ।
ਉਹ ਆਊਗੀ, ਕਹਿੰਦੇ ਹੁੰਦੇ ਉਹਨੂੰ ਨੇਰੀ ਆਊਗੀ, ਨੇਰੀਆਂ ਆਉਣਗੀਆਂ, ਤੂਫਾਨ।
ਨੇਰੀ ਨੇਰੀ ਦਾ ਤੂਫਾਨ ਹੈ।
ਪਰ Sawan means it's it's like very romantic ਮੌਸਮ, ਵਕਤ। ਸੋ ਫਿਲਮ ਵੀ ਸਾਡੀ ਬਹੁਤ ਰੋਮਾਂਟਿਕ ਆ, ਸੋ ਪਿਆਰੀ ਜਿਹੀ ਫਿਲਮ ਆ।
ਪ੍ਰੋਫੈਸਰ ਸਾਹਿਬ ਦੇ ਰੂਪ ਚ ਦੇਖਾਂਗੇ।
ਪ੍ਰੋਫੈਸਰ ਦੇ ਰੂਪ ਚ ਦੇਖੋਗੇ, ਰੋਮਾਂਟਿਕ ਇੱਕ ਪਿਆਰ ਦਾ ਕੀ ਫੀਲ ਹੁੰਦਾ, ਫਲੇਵਰ ਹੁੰਦਾ ਆ।
ਹੂੰ
ਸੋ ਬਹੁਤ ਪਿਆਰੀ ਫਿਲਮ ਆ, ਤੁਸੀਂ ਦੇਖਿਓ। ਤੇ ਤੇਈ ਮਈ ਨੂੰ ਆ ਰਹੀ ਆ ਮੈਂ ਤੇਰੇ ਕੁਰਬਾਨ, ਦੇਖਣ ਜਾਇਓ ਆਪਣੀ ਫੈਮਿਲੀਜ਼ ਦੇ ਨਾਲ ਤੇ ਰਿਵਿਊ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਕਰੈਕਟਰ, ਸਾਡੀ ਫਿਲਮ ਕਿਵੇਂ ਦੀ ਲੱਗੀ ਤੇ ਕੀ ਹੋਰ ਬੈਟਰ ਕਰ ਸਕਦੇ ਆ, ਤੇ ਰਿਵਿਊ ਦਿਓ।
ਸੋ ਤੁਸੀਂ ਜਿਹੜੇ ਇਹਨਾਂ ਤੋਂ ਸੁਣ ਲਿਆ ਸਾਵਨ ਜੀ ਤੋਂ, ਤੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਸਾਡੀਆਂ। ਤੇ ਫਿਲਮ ਜਿਹੜੀ ਹੈਗੀ ਹੈ ਜ਼ਰੂਰ ਸਾਰੇ ਦੇਖਣ ਜਾਇਓ ਸਿਨੇਮਾ ਘਰਾਂ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਕੌਨਫੀਡੈਂਸ ਜਿਹੜਾ ਕਿ ਹੌਸਲਾ ਹੁੰਦਾ ਆਰਟਿਸਟ ਨੂੰ ਜੇਕਰ ਅਸੀਂ ਵੱਧ ਚੜ੍ਹ ਕੇ ਉਸ ਫਿਲਮ ਦਾ ਸਾਥ ਦਈਏ। ਕੈਮਰਾ ਪਰਸਨ ਨਿਤਿਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।